ਅੱਜ ਤੁਸੀਂ ਰਾਗੀਆਂ ਤੋਂ ਸੁਣਦੇ ਹੋਵੋਗੇ, ਕਿੱਡੀ ਸ਼ਰਮਨਾਕ ਗੱਲ ਹੈ। ਸਾਡਾ ਮਾਰਕੀਟ ਵਿੱਚ ਚੱਲ ਰਿਹਾ ਸ਼ਬਦ, ਸ਼ਬਦ ਮਾਰਕੀਟ ਲਈ ਹੈ? ਬਾਣੀ ਕੀਰਤਨ ਹਿੱਟ ਕਰਨ ਲਈ ਹੈ? ਕਿਹੜੀ ਲੈਂਗੁਏਜ ਆ ਗਈ ਗੁਰੂ ਘਰਾਂ ਦੀਆਂ ਸਟੇਜਾਂ ਦੇ ਉੱਤੇ? ਹੁਣ ਤੇ ਨਵਾਂ ਨਵਾਂ ਟ੍ਰੈਂਡ ਬਣ ਗਿਆ ਕਿ ਹਜੂ ਦਰਬਾਰ ਸਾਹਿਬ ਦਾ ਹਜ਼ੂਰੀ ਰਾਗੀ ਮਹਿੰਗੇ ਪੈਸੇ ਦੇ ਕੇ ਘਰੇ ਕੀਰਤਨ ਕਰਾਓ ਜੀ। ਤੁਹਾਡੇ ਬੱਚੇ ਕਦੋਂ ਕੀਰਤਨ ਕਰਨਗੇ? ਕਿਉਂਕਿ ਕੀਰਤਨ ਕੀਰਤ ਰਾਗੀਆਂ ਲਈ ਨਹੀਂ ਹੈ, ਬਾਣੀ ਪਾਠੀਆਂ ਲਈ ਨਹੀਂ ਹੈ, ਬਾਣੀ ਕੇਵਲ ਗ੍ਰੰਥੀਆਂ ਲਈ ਨਹੀਂ ਹੈ, ਬਾਣੀ ਹਰ ਸਿੱਖ ਲਈ ਹੈ। ਅੱਜ ਕੋਈ ਸ਼ੱਕ ਨਹੀਂ ਹੈ, ਆਰਐਸਐਸ ਦੀਆਂ ਨੀਤੀਆਂ ਨੇ ਪੰਥ ਨੂੰ ਬਰਬਾਦ ਕੀਤਾ ਹੈ, ਪੰਥ ਦੇ ਘਟੀਆ ਆਗੂ, ਲਾਲਚੀ ਬਿਰਤੀ ਦੇ ਆਗੂਆਂ ਨੇ ਬਰਬਾਦ ਕੀਤਾ। ਜੇ ਮੇਰੇ ਅੰਦਰ ਗੁਰੂ ਦਾ ਪਿਆਰ ਹੈ, ਗੁਰੂ ਦੀ ਬਾਣੀ ਹੈ, ਮੇਰੇ ਪਰਿਵਾਰ 'ਚ ਗੁਰੂ ਦੀ ਬਾਣੀ ਹੈ, ਗੁਰੂ ਦਾ ਪਿਆਰ ਹੈਗਾ, ਤਾਂ ਮੈਨੂੰ ਦੁਨੀਆ ਦੀ ਕਿਹੜੀ ਤਾਕਤ ਬਰਬਾਦ ਕਰ ਸਕਦੀ ਹੈ? ਕੋਈ ਕੋਈ ਜੰਮਿਆ ਨਹੀਂ ਹੈ ਬਾਣੀ ਤੇ ਕਿੰਤੂ ਪਰੰਤੂ ਕਰਨ, ਕੋਈ ਦੁਨੀਆ ਤੇ ਪੈਦਾ ਨਹੀਂ ਹੋਇਆ। ਤੁਸੀਂ ਕਹਿਣਾ ਇਹ ਕੰਟਰਾਡਿਕਟਰੀ ਗੱਲਾਂ ਕਿਵੇਂ ਕਰੀ ਜਾਂਦਾ? ਰਾਗਾਂ ਨਾਲ ਸੰਬੰਧ ਨਹੀਂ ਹੈ, ਸੰਬੰਧ ਗੁਰੂ ਦੇ ਹੁਕਮ ਨਾਲ। ਪਰ ਜੇ ਤੁਸੀਂ ਕਹੋ ਵੀ ਇਹ ਕੀਰਤਨ ਹੈ, ਤੇ ਮੈਨੂੰ ਇਹਦੇ ਲਈ ਮਾਫੀ ਦੇ ਦਿਓ, ਇਹ ਦੁਕਾਨ ਹੈ, ਲੰਬਾ ਸਮਾਂ ਨਹੀਂ ਚੱਲਣੀ। ਹਰ ਸਿੱਖ ਲਈ ਕੀਰਤਨ ਜ਼ਰੂਰੀ ਹੈ। ਇਹ ਲੱਖ ਰੁਪਈਆ ਦੇ ਕੇ ਕੀਰਤਨ ਕਰਾਉਣ ਵਾਲਾ ਮਸਲਾ ਨਹੀਂ ਹੈ। ਹੁਣ ਤੇ ਨਵਾਂ ਨਵਾਂ ਟ੍ਰੈਂਡ ਬਣ ਗਿਆ ਕਿ ਹਜੂ ਦਰਬਾਰ ਸਾਹਿਬ ਦਾ ਹਜ਼ੂਰੀ ਰਾਗੀ ਮਹਿੰਗੇ ਪੈਸੇ ਦੇ ਕੇ ਘਰੇ ਕੀਰਤਨ ਕਰਾਓ ਜੀ। ਤੁਹਾਡੇ ਬੱਚੇ ਕਦੋਂ ਕੀਰਤਨ ਕਰਨਗੇ? ਮੈਂ ਕਹਿੰਦਾ ਉਹ ਵੀ ਮੁਬਾਰਕ, ਜਿਹੜਾ ਕੀਰਤਨ ਕਰ ਨਹੀਂ ਸਕਦਾ ਕੀਰਤਨ ਸੁਣੇ, ਪਰ ਤੁਸੀਂ ਕਦੋਂ ਕਰੋਗੇ? ਤੁਸੀਂ ਕੀਰਤਨ ਸੁਣ ਤੇ ਲਿਆ, ਪਰ ਇੱਕ ਘੰਟਾ, ਦੋ ਘੰਟੇ, ਪੰਜ ਘੰਟੇ। ਜੇ ਗੁਰੂ ਬਖਸ਼ਿਸ਼ ਕਰਦੇ ਕੀਰਤਨ ਤੁਹਾਡੀ ਝੋਲੀ ਪੈ ਜੇ, ਤੇ ਤੁਸੀਂ ਸਦਾ ਲਈ ਕੀਰਤਨਕਾਰ ਹੋ ਜਾਓ, ਤੇ ਫਿਰ ਤੁਹਾਡੀ ਉਹ ਸਿਚੁਏਸ਼ਨ ਕਦੇ ਨਹੀਂ ਆਉਣੀ। ਬਾਣੀ ਦੇ ਸ਼ਬਦ ਨੇ ਤੁਹਾਨੂੰ, ਮੈਂ ਇੱਥੋਂ ਲੁਧਿਆਣੇ ਦੀ ਇੱਕ ਐਗਜ਼ਾਮਪਲ ਦੇ ਸਕਦਾ, ਇੱਕ ਬੱਚੀ, ਉਹਦਾ ਕਿਸੇ ਵਜ੍ਹਾ ਕਰਕੇ ਕਰੀਅਰ ਬਰਬਾਦ ਹੋ ਗਿਆ ਸਰ। ਪੰਜ ਸੱਤ ਸਾਲਾਂ ਬਾਅਦ ਉਹ ਮਤਲਬ ਵਧੀਆ ਐਸਟੈਬਲਿਸ਼ ਹੋ ਗਈ। ਫਿਰ ਮੈਂ ਉਹਨੂੰ ਸਵਾਲ ਪੁੱਛਿਆ ਵੀ ਭੈਣੇ ਕਿੱਦਾਂ ਰਿਵਾਈਵ ਕੀਤਾ? ਉਹ ਕਹਿੰਦੀ, ਵੀਰ ਜੀ, ਗੁਰੂ ਸਾਹਿਬ ਦੀ ਬਖਸ਼ਿਸ਼ ਸੀ, ਮੈਂ ਦਿਲਰੁਬਾ ਵਜਾਉਂਦੀ ਸੀ, ਕੀਰਤਨ ਮੇਰੀ ਝੋਲੀ ਗੁਰੂ ਨੇ ਬਖਸ਼ਿਸ਼ ਕੀਤਾ ਸੀ। ਇਸ ਦਿਲਰੁਬਾ ਤੇ ਇਹ ਗੁਰੂ ਦੇ ਕੀਰਤਨ ਨੇ ਕਹਿੰਦੀ ਮੇਰੀ ਮੇਰੀ ਜ਼ਿੰਦਗੀ ਦੇ ਵਿੱਚ ਇਹ ਵਾਪਸ ਜਿਹੜੀ ਕਾਮਯਾਬੀ ਦਿੱਤੀ। ਕਰਕੇ ਤਾਂ ਦੇਖੋ, ਕਿਉਂਕਿ ਕੀਰਤਨ ਕੀਰਤ ਰਾਗੀਆਂ ਲਈ ਨਹੀਂ ਹੈ, ਬਾਣੀ ਪਾਠੀਆਂ ਲਈ ਨਹੀਂ ਹੈ, ਬਾਣੀ ਕੇਵਲ ਗ੍ਰੰਥੀਆਂ ਲਈ ਨਹੀਂ ਹੈ, ਬਾਣੀ ਹਰ ਸਿੱਖ ਲਈ ਹੈ। ਹਰ ਸਿੱਖ ਨੇ ਕੀਰਤਨਕਾਰ ਬਣਨਾ, ਕਿਉਂਕਿ ਹਰ ਸਿੱਖ ਦੀ ਸੁਰਤ ਘੜਨੇ ਦਾ ਮਸਲਾ। ਹੁਣ ਹੋਇਆ ਕਿ ਜਦੋਂ ਦੁਕਾਨਦਾਰੀ ਬਣੀ, ਮੈਂ ਪਹਿਲਾਂ ਹੀ ਕਿਹਾ, ਜਦੋਂ ਮਾਰਕੀਟ 'ਚ ਆਇਆ ਸਾਰਾ ਕੁਝ। ਅੱਜ ਤੁਸੀਂ ਰਾਗੀਆਂ ਤੋਂ ਸੁਣਦੇ ਹੋਵੋਗੇ, ਕਿੱਡੀ ਸ਼ਰਮਨਾਕ ਗੱਲ ਹੈ। ਸਾਡਾ ਮਾਰਕੀਟ ਵਿੱਚ ਚੱਲ ਰਿਹਾ ਸ਼ਬਦ, ਸ਼ਬਦ ਮਾਰਕੀਟ ਲਈ ਹੈ? ਸਟੇਜ ਸੈਕਟਰੀ ਬੋਲਦਾ, ਇਹਨਾਂ ਦਾ ਮਾਰਕੀਟ ਦੇ ਵਿੱਚ ਫਲਾਨੀ ਸੀਡੀ ਚੱਲ ਰਹੀ, ਇਹਨਾਂ ਦੇ ਮਾਰਕੀਟ ਦੇ ਵਿੱਚ ਆਹ ਸ਼ਬਦ ਬੜੇ ਹਿੱਟ ਗਏ। ਬਾਣੀ ਕੀਰਤਨ ਹਿੱਟ ਕਰਨ ਲਈ ਹੈ? ਉਹ ਕਿਹੜੀ ਲੈਂਗੁਏਜ ਆ ਗਈ ਗੁਰੂ ਘਰਾਂ ਦੀਆਂ ਸਟੇਜਾਂ ਦੇ ਉੱਤੇ?
ਸੋ ਬੇਨਤੀ ਇਹ ਹੈ, ਗੁਰੂ ਨੇ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਜਦੋਂ ਕਰਤਾਰਪੁਰ ਨੂੰ ਦੁਨੀਆ ਦਾ ਰੋਲ ਮਾਡਲ ਨਗਰ ਬਣਾਇਆ, ਉੱਥੋਂ ਕੀ ਕਿਹਾ, ਕੀ ਕੀ ਆਵਾਜ਼ਾਂ, ਕੀ ਹੁਕਮ ਆਇਆ? ਘਰ ਘਰ ਅੰਦਰ ਧਰਮਸਾਲ ਹੋਵੈ kirtan ਸਦਾ ਬਸੋਲ। ਤੇ ਹੁਣ ਕੀ ਹੋਇਆ? ਹੋਇਆ ਕੀ ਭਲਾ? ਗੁਰੂ ਨੇ ਕਿਹਾ ਸੀ ਘਰ ਘਰ ਧਰਮਸਾਲ, ਭਾਵ ਗੁਰੂ ਘਰ ਹੋਣਾ ਚਾਹੀਦਾ ਤੇ ਗੁਰਦੁਆਰਾ ਤੁਹਾਡਾ ਘਰ ਹੋਣਾ ਚਾਹੀਦਾ। ਹੁਣ ਉਲਟਾ ਹੋ ਗਿਆ। ਗੁਰੂ ਘਰ ਜੋ ਕਰਦੇ ਹੋ ਉਹਨੂੰ ਘਰ ਵਰਗਾ ਕਰਨਾ ਸੀ ਤੇ ਆਪਣੇ ਘਰ ਨੂੰ ਗੁਰੂ ਘਰ ਬਣਾਉਣਾ ਸੀ। ਅਸੀਂ ਸਾਰਾ ਕੁਝ ਡਿਸਟਰੋਏ ਕਰਤਾ, ਜਿਹਦੀ ਵਜ੍ਹਾ ਕਰਕੇ ਅੱਜ ਕੋਈ ਸ਼ੱਕ ਨਹੀਂ ਹੈ ਆਰ ਐਸ ਐਸ ਦੀਆਂ ਨੀਤੀਆਂ ਨੇ ਪੰਥ ਨੂੰ ਬਰਬਾਦ ਕੀਤਾ, ਪੰਥ ਦੇ ਘਟੀਆ ਆਗੂ, ਲਾਲਚੀ ਬਿਰਤੀ ਦੇ ਆਗੂਆਂ ਨੇ ਬਰਬਾਦ ਕੀਤਾ, ਡੇਰੇਦਾਰ ਪਖੰਡੀ ਸਾਧਾਂ ਨੇ ਸਾਨੂੰ ਬਰਬਾਦ ਕੀਤਾ, ਕੋਈ ਸ਼ੱਕ ਨਹੀਂ। ਪਰ ਅਸੀਂ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਫੇਰੀਏ ਕਿ ਕੋਈ ਸਾਨੂੰ ਕਿਵੇਂ ਬਰਬਾਦ ਕਰ ਜੇ। ਜੇ ਮੇਰੇ ਅੰਦਰ ਗੁਰੂ ਦਾ ਪਿਆਰ ਹੈ, ਗੁਰੂ ਦੀ ਬਾਣੀ ਹੈ, ਮੇਰੇ ਪਰਿਵਾਰ 'ਚ ਗੁਰੂ ਦੀ ਬਾਣੀ ਹੈ, ਗੁਰੂ ਦਾ ਪਿਆਰ ਹੈਗਾ, ਤਾਂ ਮੈਨੂੰ ਦੁਨੀਆ ਦੀ ਕਿਹੜੀ ਤਾਕਤ ਬਰਬਾਦ ਕਰ ਸਕਦੀ ਹੈ? ਸੋ ਵੀਰੇ, ਹੱਥ ਜੋੜ ਕੇ ਬੇਨਤੀ ਹੈ ਪੰਥ ਨੂੰ, ਖਾਸ ਕਰਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਜੇ ਕੋਈ ਉਹਨਾਂ ਦਾ ਕੋਈ ਨੁਮਾਇੰਦਾ ਇਸ ਵੀਡੀਓ ਨੂੰ ਵੇਖ ਰਿਹਾ, ਮੈਂ ਝੋਲੀ ਅੱਡ ਕੇ ਪਹਿਲੇ ਤੁਹਾਡੇ ਕਦਮ ਦਾ ਸਵਾਗਤ ਕਰਦਾ ਤੇ ਨਾਲ ਦੀ ਨਾਲ ਮੈਂ ਜ਼ਰੂਰ ਬੇਨਤੀ ਕਰਾਂਗਾ ਕਿ ਤੁਸੀਂ ਇਨੀਸ਼ੀਏਟਿਵ ਲਿਆ ਹੀ ਹੈ ਤੇ ਹੁਣ ਵੱਡਾ ਇਨੀਸ਼ੀਏਟਿਵ ਲੈ ਲਈਏ ਕਿ ਗੁਰੂ ਸਾਹਿਬ ਦੀ ਬਾਣੀ ਜਿੱਦਾਂ ਗੁਰੂ ਨੇ ਬਖਸ਼ਿਸ਼ ਕੀਤੀ ਹੈ ਉਸੇ ਫਾਰਮ 'ਚ ਹੀ ਗਾਇਨ ਕਰਨੀ। ਕੋਸ਼ਿਸ਼ ਕਰੀਏ ਜਿਹੜੇ ਸਾਜ਼ ਗੁਰੂ ਨੇ ਆਪ ਬਖਸ਼ਿਸ਼ ਕੀਤੇ ਸੀ ਸਾਨੂੰ, ਉਹ ਸਾਜ਼ ਵੀ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਕੀਰਤਨਕਾਰਾਂ ਨੂੰ ਬੇਨਤੀ ਕਰੀਏ ਕਿ ਤੁਸੀਂ ਉਹਨਾਂ ਸਾਜ਼ਾਂ ਨਾਲ ਬਾਣੀ ਸਰਵਣ ਕਰਾਓ ਜਿਹੜੇ ਸਾਜ਼ ਗੁਰੂ ਅਰਜਨ ਸਾਹਿਬ ਵਜਾਉਂਦੇ ਸੀ, ਜਿਹੜੇ ਸਾਜ਼ ਗੁਰੂ ਗੋਬਿੰਦ ਸਿੰਘ ਜੀ ਵਜਾਉਂਦੇ ਸੀ, ਜਿਹੜੇ ਸਾਜ਼ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵਜਾਉਂਦੇ ਸੀ। ਉਹਨਾਂ ਸਾਜ਼ਾਂ ਦੀ ਗੱਲ ਵੀ ਆਪਾਂ ਤੋਰੀਏ, ਫੇਰ ਜਾ ਕੇ ਅਸੀਂ ਆਪਣੇ ਮਕਸਦ ਦੀ ਪੂਰਤੀ ਵੱਲ ਜਾਵਾਂਗੇ। ਫੇਰ ਸੁਣਿਆ ਦੂਖ ਪਾਪ ਕਾ ਨਾਸ ਸੱਚਮੁੱਚ ਹੋਏਗਾ। ਕੋਈ ਕੋਈ ਜੰਮਿਆ ਨਹੀਂ ਹੈ ਬਾਣੀ ਤੇ ਕਿੰਤੂ ਪਰੰਤੂ ਕਰਨ ਵਾਲਾ, ਕੋਈ ਦੁਨੀਆ ਤੇ ਪੈਦਾ ਨਹੀਂ ਹੋਇਆ। ਇਹ ਕੋਈ ਇਹਨੂੰ ਕਵੇ ਕਰਾਮਾਤ ਹੈ, ਇਹ ਕਰਾਮਾਤ ਤੋਂ ਉੱਤੇ ਦੀ ਗੱਲ ਹੈ, ਇਹ ਛੋਟੀ ਗੱਲ ਨਹੀਂ ਹੈ। ਪਰ ਜੇ ਬਾਣੀ ਨੇ ਕਿਹਾ ਹੈ ਕਿ ਮੇਰਾ ਵੈਦ ਗੁਰੂ ਗੋਬਿੰਦਾ, ਤੇ ਭਾਈ ਫਿਰ ਅਹੀਂ ਕਮ ਸੇ ਕਮ ਆਪਣੀਆਂ ਕਰਨੀਆਂ ਨਾਲ ਗੁਰੂ ਦੀ ਬਾਣੀ ਤੇ ਪ੍ਰਸ਼ਨ ਚਿੰਨ੍ਹ ਨਾ ਲਾਈਏ। ਅਸੀਂ ਗੁਰੂ ਦੀ ਬਾਣੀ ਦੀ ਬੇਅਦਬੀ ਨਾ ਕਰੀਏ, ਗੁਰੂ ਦੇ kirtan ਦੀ ਬੇਅਦਬੀ ਨਾ ਕਰੀਏ, ਰਾਗੀ ਨਾ ਅਖਵਾਈਏ। ਰਾਗਾਂ ਨਾਲ ਕੋਈ ਸੰਬੰਧ ਨਹੀਂ ਹੈ। ਤੁਸੀਂ ਕਹਿਣਾ ਇਹ ਕੰਟਰਾਡਿਕਟਰੀ ਗੱਲਾਂ ਕਿਵੇਂ ਕਰੀ ਜਾਂਦਾ। ਰਾਗਾਂ ਨਾਲ ਸੰਬੰਧ ਨਹੀਂ ਹੈ, ਸੰਬੰਧ ਗੁਰੂ ਦੇ ਹੁਕਮ ਨਾਲ ਹੈ। ਅੱਛਾ, ਗੁਰੂ ਨੇ ਰਾਗ ਮੁਕਤ ਰੱਖ ਲਈ ਤੇ ਓਕੇ, ਫਿਰ ਤੁਸੀਂ ਜਿਹੜੇ ਮਰਜ਼ੀ ਰਾਗ 'ਚ ਪੜ੍ਹ ਲਓ। ਜਿਵੇਂ ਨੌਵੇਂ ਮਹੱਲੇ ਦੇ ਸ਼ਲੋਕ ਆ, ਬਹੁਤ ਵਾਰੀ ਅਲੱਗ-ਅਲੱਗ ਫਾਰਮੇਸ਼ਨ 'ਚ ਪੜ੍ਹੇ ਜਾਂਦੇ, ਕੋਈ ਕਿੰਤੂ ਪਰੰਤੂ ਨਹੀਂ ਹੈ।
ਸੋ ਬੇਨਤੀ ਹੱਥ ਜੋੜ ਕੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਪੈਣਾ ਕਹਿਣਾ, ਇਹ ਖਿਆਲ ਹੈ, ਖਿਆਲ ਪਾਤਸ਼ਾਹੀ ਦਸਵੀਂ ਟਾਈਟਲ ਹੈ ਉਹਦੇ ਉੱਤੇ ਵੀ। ਤੇ ਤੁਸੀਂ ਖਿਆਲ ਹੀ ਗਾਇਆ ਜਾ ਸਕਦਾ, ਉਹਨੂੰ ਆਪਦੀ ਮਰਜ਼ੀ ਨਾਲ ਨਹੀਂ ਗਾਇਆ ਜਾ ਸਕਦਾ। ਸੋ ਬੇਨਤੀ ਹੈ, ਮਰਜ਼ੀ ਨਾਲ ਕੀਤੀ ਹੋਈ ਕਹਾਣੀ ਮਨਮਤ ਹੈ, ਗੁਰੂ ਅਨੁਸਾਰੀ ਕੀਤੀ ਹੋਈ ਗੱਲ ਗੁਰਮਤਿ ਹੈ। ਤੇ ਬਾਣੀ ਇੱਕੋ ਗੱਲ ਕਹਿੰਦੀ ਹੈ, ਮਨਮਤ ਤਿਆਗੋ ਤੇ ਗੁਰਮਤਿ ਅਪਣਾ ਲਓ। ਤੇ ਜੇ ਅਸੀਂ ਬਾਣੀ ਦੀ ਇਹੀ ਗੱਲ ਨਾ ਮੰਨੀ ਤੇ ਬਾਣੀ ਗਾਉਣ ਲੱਗਿਆ ਹੀ ਮਨਮਤ ਕੀਤੀ, ਤੇ ਫੇਰ ਭਾਈ ਤੁਹਾਡੀ ਦੁਕਾਨ ਹੈ, ਦੁਕਾਨ ਤੇ ਵੀਜ਼ੇ ਵੀ ਪਏ ਨੇ, ਦੁਕਾਨ ਤੇ ਬਾਹਰਲੇ ਦੇਸ਼ ਦੇ ਪੀਜ਼ੇ ਵੀ ਪਏ ਨੇ, ਸਪਾਂਸਰਾਂ ਦੇ ਵੀ ਢੇਰ ਲੱਗੇ ਪਏ ਨੇ, ਸੰਗਤ ਵੀ ਝੂਮ ਰਹੀ ਹੈ, ਪਲਾਟ ਵੀ ਬੜੇ ਨੇ, ਸਭ ਕੁਝ ਠੀਕ ਹੈ, ਜਹਾਜ਼ਾਂ ਦੇ ਝੂਟੇ ਵੀ ਬੜੇ ਨੇ। ਪਰ ਜੇ ਤੁਸੀਂ ਕਹੋ ਵੀ ਇਹ kirtan ਹੈ, ਤੇ ਮੈਨੂੰ ਇਹਦੇ ਲਈ ਮਾਫੀ ਦੇ ਦਿਓ, ਇਹ ਦੁਕਾਨ ਹੈ ਤੇ ਇਹ ਦੁਨਿਆਵੀ ਦੁਕਾਨ ਲੰਬਾ ਸਮਾਂ ਨਹੀਂ ਚੱਲਣੀ, ਕਿਉਂਕਿ ਪੰਥ ਜਾਗੇਗਾ, ਗੁਰੂ ਨਾਨਕ ਸਾਹਿਬ ਦਾ ਹੁਕਮ ਵਰਤੇਗਾ, ਗੁਰੂ ਗੋਬਿੰਦ ਸਿੰਘ ਸਾਹਿਬ ਦਾ ਹੁਕਮ ਵਰਤੇਗਾ। ਤੇ ਇਹ ਸਾਰੀ ਦੀ ਸਾਰੀ ਜਿਹੜੀ ਸਾਡੀ ਰਬਾਬੀ ਪਰੰਪਰਾ ਹੈ, ਜਿਹੜੀ ਗੁਰੂ ਨਾਨਕ ਦੇ ਤਰੀਕੇ ਦਾ kirtan ਹੈ, ਇਹ ਜ਼ਰੂਰ ਇੱਕ ਦਿਨ ਪੂਰੀ ਦੁਨੀਆ ਦੇ ਵਿੱਚ ਘਰ ਘਰ ਅੰਦਰ ਧਰਮਸਾਲ ਹੋਵੇ, kirtan ਸਦਾ ਵਸੋਆ ਦੇ ਮਿਸ਼ਨ ਦੇ ਉੱਤੇ ਜਾਰੀ ਰਹੇਗਾ।